ਹਾਂ, ਬੋਲੋ ਬੋਲੋ ਜੀ ਤੁਸੀਂ ਸਰਪੰਚ ਸਾਹਿਬ ਬੋਲੋ, ਸਰਪੰਚ ਸਾਹਿਬ ਬੋਲੋ।
ਅੱਛਾ, ਮੇਰੀ ਬੇਨਤੀ ਹੈ ਗੱਲ ਦੀ, ਮੈਂ ਸਾਰਿਆਂ ਨੂੰ ਪਹਿਲਾਂ ਕਹਿ- ਦੁਬਾਰਾ ਫੇਰ ਬੇਨਤੀ ਕਰ ਦਿੰਦਾ ਵੀ ਇਹ ਭੈਣ ਜੀ ਇਹ ਕੱਟ ਕੋਈ ਕਿਸੇ ਦੇ ਪਰਿਵਾਰ ਕਰਕੇ ਨਹੀਂ ਰੱਖਿਆ ਗਿਆ। ਚਾਰ ਮਸਲੇ ਮੇਰੇ ਕੋਲ ਹੋਰ ਖੜੇ ਨੇ, ਪਿੰਡ ਦਾ ਹੀ ਮੁੰਡਾ, ਪਿੰਡ ਦੀ ਉਹ ਕੁੜੀ, ਕੋਈ ਕਿਸੇ ਇੱਕ ਪਰਿਵਾਰ ਕਰਕੇ ਨਹੀਂ ਹੈਗੀ ਗੱਲ। ਮੈਂ ਤਾਂ ਤੜਫਦਾ ਫਿਰਦਾ, ਮੇਰੇ ਮੂਹਰੇ ਵੀ ਦੋ ਧੀਆਂ ਨੇ, ਕੱਲ੍ਹ ਨੂੰ ਮੇਰੇ ਬੱਚਿਆਂ ਨੇ ਕੀ ਕਰਨਾ ਮੈਨੂੰ ਕੋਈ ਨਹੀਂ ਪਤਾ, ਕੋਈ ਮਾਂ ਬਾਪ ਨਹੀਂ ਚਾਹੁੰਦਾ। ਪਰ ਹੁਣ ਨਗਰ ਨੇ ਜਿਹੜਾ ਫੈਸਲਾ ਲਿੱਤਾ ਹੈ ਵੀ ਉਹ ਪਰਿਵਾਰ ਦਾ ਪੂਰਨ ਬਾਈਕਾਟ ਹੋਊਗਾ।
ਹਾਂ, ਸਹੀ ਆ।
ਪੂਰਨ ਬਾਈਕਾਟ ਹੋਊਗਾ। ਇਹ ਗੱਲ ਤੇ ਤੁਹਾਨੂੰ ਸਾਰਿਆਂ ਨੂੰ ਸਟੈਂਡ ਲੈਣਾ ਪਊਗਾ। ਜੇ ਸਟੈਂਡ ਦਿੰਦੇ ਹੋ ਤਾਂ ਇੱਕ ਵਾਰ ਤਾੜੀ ਮਾਰੋਗੇ ਨਾ ਗੱਲ ਦੀ।
ਇੱਕ ਮਿੰਟ।
ਪੰਚਾਇਤ ਪੂਰੀ ਕਰਕੇ ਫੈਸਲਾ ਲਊਗੀ ਇਹ ਗੱਲ ਬਾਰੇ।
ਹਾਂ, ਬਿਲਕੁਲ।
ਲੰਬੜਦਾਰ ਰਹਿਣਗੇ, ਕਮੇਟੀਆਂ ਰਹਿਣਗੀਆਂ,
ਔਰ ਲੰਬੜਦਾਰ ਸਾਡੇ ਨਾਲ ਸਹਿਮਤ ਨੇ, ਲੰਬੜਦਾਰ ਨੇ ਸਾਨੂੰ ਪੂਰੀ ਸਪੋਰਟ ਦਿੱਤੀ ਹੈ ਗੱਲ ਦੀ। ਇਹ ਵੀ ਕਿਸੇ ਦੀ ਕਾਗਜ਼ੀ ਕਾਰਵਾਈ ਦਾ ਕੋਈ ਸਾਈਨ ਮੋਹਰ ਨਹੀਂ ਕਰਨਗੇ।
ਗੁਰੂ ਘਰ ਦੀਆਂ ਕਮੇਟੀਆਂ ਵੀ ਸਹਿਮਤ ਨੇ।
ਸਾਰੀਆਂ ਗੁਰੂ ਘਰ ਦੀਆਂ ਕਮੇਟੀਆਂ ਸਹਿਮਤ ਨੇ, ਕੋਈ ਗੁਰੂ ਘਰ ਦੀ ਕਮੇਟੀ ਵੀ ਪੰਚਾਇਤ ਦੇ ਫੈਸਲੇ ਨੂੰ ਥੱਲੂਗੀ ਨਹੀਂ।
ਬਿਲਕੁਲ।
ਅਸੀਂ ਇੱਕ ਰਜਿਸਟਰ, ਪੰਜ ਰਜਿਸਟਰ ਪੰਜੇ ਗੁਰੂ ਘਰਾਂ ਦੇ ਵਿੱਚ ਲਿਖਾਵਾਂਗੇ, ਪੰਚਾਇਤ ਦਾ ਮਤਾ ਲਿਖ ਕੇ ਸਾਰੇ ਪ- ਪਿੰਡਾਂ ਪਿੰਡ ਤੋਂ ਅਸੀਂ ਅਨਾਉਂਸਮੈਂਟ ਵੀ ਕਰਾਵਾਂਗੇ। ਉਹ ਰਜਿਸਟਰ ਦੇ ਇਕੱਲੇ ਇਕੱਲੇ ਜੀ ਦੇ ਮੈਂਬਰ ਦੇ ਸਾਈਨ ਹੋਣੇ ਚਾਹੀਦੇ ਨੇ।
ਬਿਲਕੁਲ।
ਇਹ ਕਰੜਾ ਫੈਸਲਾ ਲਿੱਤਾ ਪੂਰਾ, ਇਹਨੂੰ ਅਸੀਂ ਕਾਇਮ ਵੀ ਰੱਖਾਂਗੇ। ਅਸੀਂ ਬਿਲਕੁਲ ਨਹੀਂ ਇਹ ਕੰਮ ਚੱਲਣ ਦੇਣਾ ਵੀ ਪਿੰਡ ਦਾ ਹੀ ਮੁੰਡਾ, ਪਿੰਡ ਦੀ ਕੁੜੀ।
ਸਹੀ ਗੱਲ ਹੈ।
ਇਹ ਰਿਸ਼ਤੇ ਨਾਤੇ ਤਾਰ ਤਾਰ ਹੁੰਦੇ ਜਾ ਰਹੇ ਨੇ ਯਾਰ, ਸਾਡਾ ਕੀ ਕਸੂਰ ਹੈ? ਸਾਡੇ ਮੇਰੇ ਦੋ ਧੀਆਂ ਨੇ, ਮੈਨੂੰ ਨੀਂਦ ਨਹੀਂ ਆਉਂਦੀ ਸਾਲੀ, ਤਿੰਨ ਦਿਨ ਹੋ ਗਏ, ਕਿੱਧਰੋਂ ਜਾਵਾਂਗੇ ਅਸੀਂ? ਅਸੀਂ ਤਾਂ ਚੁੱਪ ਕਰਕੇ ਬਹਿ ਗਏ, ਫਲਾਣੇ ਦੀ ਕੁੜੀ ਆ, ਫਲਾਣੇ ਦਾ ਮੁੰਡਾ ਹੈ, ਮੈਂ ਕੀ ਲੈਣਾ?
ਕੰਮ ਖਰਾਬ ਹੁੰਦਾ ਹੈ।
ਮੈਂ ਬਾਰ-ਬਾਰ ਗੱਲ ਕਹਿਣਾ ਵੀ ਮੈਨੂੰ ਪਤਾ ਗੱਲ ਦਾ, ਮੈਂ ਕਿਸੇ ਦਾ ਨਾਮ ਨਹੀਂ ਲੈਣਾ। ਚਾਰ ਕੇਸ ਮੇਰੇ ਕੋਲ ਪਏ ਨੇ ਇਸ ਟਾਈਮ, ਜਿਹੜੇ ਪਰਿਵਾਰਾਂ ਨੂੰ ਸਾਰਾ ਪਿੰਡ ਜਾਣਦਾ, ਪਰ ਹਲੇ ਪਤਾ ਕਿਸੇ ਨੂੰ ਨਹੀਂ। ਇਹ ਅੱਗ ਨੂੰ ਰੋਕੀਏ, ਇਹਨੂੰ ਬਹੁਤ ਠੰਡੇ ਮੱਥੇ ਨਾਲ ਸਾਰਿਆਂ ਨੇ ਵਿਚਾਰ ਦਿੱਤੇ ਨੇ। ਹੁਣ ਫੈਸਲਾ ਇਹੀ ਹੈ, ਸਖਤੀ ਨਾਲ ਲਾਗੂ ਹੋਊਗਾ, ਇਹ। ਪੂਰਨ ਲਾਗੂ ਹੋਊਗਾ ਫੈਸਲਾ ਇਹ। ਮੈਂ ਹੁਣ ਇੱਕ ਜੈਕਾਰਾ ਲਾਉਣ ਲੱਗਿਆ, ਸਾਰੀ ਸੰਗਤ ਜੈਕਾਰੇ ਦਾ ਜਵਾਬ ਦਿਓ ਆਪਣਾ। ਬੋਲੇ ਸੋ ਨਿਹਾਲ,
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ। ਉਹ ਭਾਈ ਉਹ ਵੀ ਕਰਦੇ, ਜਵਾਕ ਵੀ ਕਹਿੰਦੇ ਨੇ ਕੁਛ।
ਇੱਕ ਮਿੰਟ ਬੇਨਤੀ, ਇੱਕ ਮਿੰਟ ਬੇਨਤੀ ਹੋ ਰਹੀ ਮੇਰੀ। ਜਿਹੜਾ ਦੂਜਾ ਮਤਾ ਨਸ਼ੇ ਵਾਲਾ ਆਪਣਾ, ਚਾਹੇ ਉਹ ਨਸ਼ਾ ਸ਼ਰਾਬ ਦਾ ਹੈ, ਚਾਹੇ ਭੁੱਕੀ ਚਾਹੇ ਅਫੀਮ ਹੈ ਚਾਹੇ ਚਿੱਟਾ, ਜਿਹੜਾ ਬੰਦਾ ਵੀ ਪਿੰਡ 'ਚ ਵੇਚਦਾ ਹੈ, ਪਿੰਡ ਦਾ ਬੰਦਾ ਕੋਈ ਉਹਦੀ ਜ਼ਮਾਨਤ ਦੇਣ ਨਹੀਂ ਜਾਊਗਾ।
ਹਾਂ,
ਜਿਹੜਾ ਜ਼ਮਾਨਤ ਦੇਣ ਜਾਊਗਾ, ਪਤਾ ਲੱਗ ਗਿਆ ਵੀ ਇਹਨੇ ਜ਼ਮਾਨਤ ਦਿੱਤੀ ਹੈ, ਉਹਦਾ ਵੀ ਭਾਂਡਾ ਸੇਕਾਂਗੇ ਅਸੀਂ ਫਿਰ।
ਬਿਲਕੁਲ।
ਪੰਜੇ ਉਂਗਲੀ ਇੱਕ ਬਰਾਬਰ ਰਹਿਣਗੀਆਂ, ਕੋਈ ਕਿਸੇ ਨਾਲ ਦਰਿਆਤ ਨਹੀਂ ਕਰਨੀ।
ਹੂੰ।
ਪੰਜਾ ਸੇਕਣ ਦੀ ਲੋ- ਲੋੜ ਨਹੀਂ ਗੀ, ਪੰਜਾਹ ਹਜ਼ਾਰ ਰੁਪਇਆ ਜੁਰਮਾਨਾ ਲਾ।
ਉਹ ਨਹੀਂ ਨਹੀਂ ਨਹੀਂ, ਪੈਸੇ ਬਥੇਰੇ ਨੇ ਉਹਨਾਂ ਕੋਲ। ਵੀਰੇ ਠੀਕ ਹੈ ਵੀਰੇ, ਇੱਕ ਮਿੰਟ। ਤੀਆ ਵੀ ਵੀਰੇ, ਤੀਆ ਵੀ ਬੋਲਣ।
ਆ ਚੁੱਪ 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 ਚੁੱਪ, ਓ ਚੁੱਪ, ਓ ਚੁੱਪ ਚੁੱਪ। ਚੱਲੀ ਜਾਣ ਦੇ।
ਇੱਕ ਮਿੰਟ ਮੇਰੀ ਬੇਨਤੀ ਹੋਰ ਆ ਜੀ, ਇੱਕ ਮਿੰਟ ਮੇਰੀ ਬੇਨਤੀ ਹੋਰ ਆ ਜੀ। ਗੱਲ ਆਪਾਂ ਮੁੰਡੇ ਖੁੰਡੇ ਨੂੰ ਗਲਤ ਕਹਿੰਦੇ ਵੀ ਮੁੰਡੇ ਖੁੰਡੇ ਗਲਤ ਨੇ, ਵੀ ਮੁੰਡੇ ਖੁੰਡੇ ਗਲਤ ਕਰਦੇ ਨੇ, ਪਰ ਹੁਣ ਇੱਕ ਨਵੀਂ ਗੱਲ ਸੁਣਨ ਨੂੰ ਮਿਲੀ ਹੈ ਵੀ ਵਿੱਚ ਆਪਣੇ ਸਿਆਣੇ ਬੰਦੇ ਪਿੰਡ 'ਚ ਬਹੁਤ ਗਲਤ ਕੰਮ ਕਰ ਰਹੇ ਨੇ। ਇਹ ਭਾਈ ਆਪੋ ਆਪਣੀਆਂ ਆਪੋ ਆਪਣੀਆਂ ਤੁਸੀਂ ਹਰਕਤਾਂ ਨੂੰ ਸੁਧਾਰੋ, ਪਿੰਡ ਨੂੰ ਪਿੰਡ ਰਹਿਣ ਦਿਓ। ਇਹ ਇਦਾਂ ਨਾ ਆਪਾਂ ਕਰੀਏ ਗੱਲ ਦੀ ਵੀ ਆਪਾਂ ਇੱਕ ਦੂਜੇ ਦਾ ਪੁੱਲਾ ਚੱਕਦੇ ਫਿਰੀਏ। ਇੰਨੀ ਮੇਰੀ ਬੇਨਤੀ ਹੈ ਵੀ ਅਸੀਂ ਫੈਸਲੇ ਨੂੰ ਪੂਰੀ ਅਸੀਂ ਪੂਰਨ ਤੌਰ ਤੇ ਲਾਗੂ ਕਰਾਂਗੇ।
ਇੱਕ ਇੱਕ ਹੋਰ ਜੀ। ਜਿਹੜੇ ਛੇ ਵਜੇ ਤੋਂ ਬਾਅਦ ਕੋਈ ਮੁੰਡਾ ਬੀਹੀਆਂ 'ਚ ਮੋਟਰ
ਇਹ ਛੱਡੋ ਗੱਲਾਂ, ਅਸੀਂ ਜਿਹੜਾ ਮੇਨ ਇਕੱਠ ਕੀਤਾ ਹੋਇਆ।
ਕੰਮ ਵਾਲਾ ਉਹ ਆ, ਜਿਹੜੇ ਕੰਮ ਵਾਲੇ ਦਾ ਹੈਗਾ, ਜਿਹੜੇ ਹੋਰ ਹੋਰ ਕਰਦੇ ਫਿਰਦੇ ਨੇ।
ਪਿੰਡ ਦਾ ਮਾੜਾ ਹੁੰਦਾ ਉਹ
ਮਿਲਦੇ ਆ ਜੀ ਅਗਲੇ ਬਲੌਗ।